ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਆਪ ਸੰਗਤਾਂ ਜਾਣਦੇ ਹੋ, ਇਹ ਜੋ ਦਿਹਾੜੇ ਪੋਹ ਦੇ ਮਹੀਨੇ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਅਤੇ ਜਾਨ ਤੋਂ ਪਿਆਰੇ ਸਿੰਘ ਜਿਹੜੇ ਨੇ, ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੁੰਦੇ ਨੇ। ਅੱਜ ਦੇ ਦਿਨ ਅੱਠ ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਹ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਰਾਤ ਕੱਟਦੇ ਨੇ, ਜਿਹੜੀ ਸੱਤ ਪੋਹ ਤੇ ਅੱਠ ਪੋਹ ਦੀ ਰਾਤ ਲੰਘੀ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਪਰਿਵਾਰ ਦੇ ਨਾਲੋਂ ਜਿਸ ਵੇਲੇ ਵਿਛੜੇ, ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਜਿਹੜਾ ਹੈ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਹੁਣ ਮਾਤਾ ਜੀ ਤੇ ਸਾਹਿਬਜ਼ਾਦਿਆਂ ਨਾਲ ਪੈਦਲ ਚੱਲਦਿਆਂ ਚੱਲਦਿਆਂ ਕਿੰਨੀ ਦੂਰ ਤੱਕ ਇੱਕ ਪਾਸੇ ਨੂੰ ਚਲੇ ਗਏ ਨੇ। ਇੱਥੇ ਹੁਣ ਕੀ ਵੇਖਿਆ, ਇੱਕ ਝੀਵਰ ਹੈ ਕੁੰਮਾ ਮਾਸ਼ਕੀ। ਇਹ ਝੀਵਰ ਸੀ, ਪਰ ਔਰੰਗਜ਼ੇਬ ਦੇ ਸਿਪਾਹੀਆਂ ਨੇ ਧੱਕੇ ਦੇ ਨਾਲ ਇਹਨੂੰ ਮੁਸਲਮਾਨ ਬਣਾਇਆ। ਇਹਦੀ ਇੱਕ ਝੌਂਪੜੀ ਹੈ, ਉਹਦੇ ਵਿੱਚ ਇਹ ਆਪਣਾ ਜੀਵਨ ਬਸਰ ਕਰਦਾ। ਜਦੋਂ ਸਾਹਿਬਜ਼ਾਦੇ ਤੇ ਮਾਤਾ ਜੀ ਕੋਲ ਜਾਂਦੇ ਨੇ, ਇਹਨੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ, ਰਹਿਣ ਵਾਸਤੇ ਜਗ੍ਹਾ ਦਿੱਤੀ, ਬੜੀ ਸੇਵਾ ਕੀਤੀ। ਇਹਨੇ ਫਿਰ ਨਾਲ ਹੀ ਇੱਕ ਬੀਬੀ ਲక్ష్ਮੀ ਬ੍ਰਾਹਮਣੀ ਜਿਹਦਾ ਨਾਮ ਆਉਂਦਾ ਹੈ, ਉਹਦੇ ਕੋਲੋਂ ਪ੍ਰਸ਼ਾਦਾ ਤਿਆਰ ਕਰਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਛਕਾਇਆ। ਲక్ష్ਮੀ ਬ੍ਰਾਹਮਣੀ ਜਿਸ ਵੇਲੇ ਆਈ, ਉਹਨੇ ਮਾਤਾ ਜੀ ਦੇ ਦਰਸ਼ਨ ਕੀਤੇ, ਮੁੱਠੀ ਚਾਪੀ ਕੀਤੀ, ਚਰਨ ਘੁੱਟੇ। ਸਾਰੀ ਰਾਤ ਮਾਤਾ ਗੁਜਰੀ ਜੀ ਨੇ ਜਾਗ ਕੇ ਪਰਮੇਸ਼ਰ ਦੀ ਯਾਦ ਦੇ ਵਿੱਚ ਬਿਤਾਈ ਹੈ। ਇੱਧਰ ਅੱਠਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਜੀ ਨਿਹੰਗ ਖਾਂ ਦੇ ਘਰੋਂ ਕੋਟਲੇ ਖਾਂ ਤੋਂ ਜਿਸ ਵੇਲੇ ਰਾਤ ਨੂੰ ਚੱਲਦੇ ਨੇ, ਇਹ ਚੱਲ ਕੇ ਅੱਗੇ ਜਦੋਂ ਪਹੁੰਚਦੇ ਨੇ ਰੋਪੜ ਵਾਲੇ ਪਾਸੇ, ਰੋਪੜ ਦੇ ਜਿਹੜੇ ਰੰਗੜ ਸੀ, ਗੁੱਜਰ ਸੀ, ਇਹਨਾਂ ਨੇ ਹਮਲਾ ਕੀਤਾ। ਸਤਿਗੁਰੂ ਜੀ ਨੇ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਸਤਿਗੁਰੂ ਜੀ ਚੱਲਦਿਆਂ ਚੱਲਦਿਆਂ ਹੁਣ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਇੱਥੇ ਦੋ ਚੌਧਰੀ ਨੇ, ਉਹਨਾਂ ਦਾ ਇੱਕ ਦਾ ਨਾਮ ਹੈ ਜਗਤ ਰਾਏ, ਦੂਸਰੇ ਦਾ ਨਾਮ ਹੈ ਭਾਈ ਰੂਪ ਚੰਦ। ਇਹਨਾਂ ਦੋਵਾਂ ਭਰਾਵਾਂ ਦੀ ਹਵੇਲੀ ਹੈ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ। ਜਿਸ ਵੇਲੇ ਸਤਿਗੁਰੂ ਜੀ ਇਹਨਾਂ ਦੇ ਕੋਲ ਜਾਂਦੇ, ਇਹਨਾਂ ਨੇ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਆਖਿਆ, ਸਤਿਗੁਰੂ ਜੀ, ਸਾਡੀ ਹਵੇਲੀ ਹੈ, ਉੱਥੇ ਤੁਸੀਂ ਚਰਨ ਪਾਓ, ਤੁਸੀਂ ਉੱਥੇ ਆਪਣਾ ਰਹਿਣ ਵਾਸਤੇ ਜੇ ਤੁਸੀਂ ਜੰਗ ਵੀ ਲੜਨੀ ਹੈ ਤੇ ਉਹ ਤੁਸੀਂ ਹਵੇਲੀ ਜਿਹੜੀ ਹੈ ਉਹ ਰੜੇ ਮੈਦਾਨ ਦੇ ਨਾਲੋਂ ਕਈ ਗੁਣਾ ਚੰਗੀ ਹੈ। ਸਾਡੀ ਹਵੇਲੀ ਅਨੰਦਪੁਰ ਦੇ ਕਿਲਿਆਂ ਦੀ ਰੀਸ ਤੇ ਨਹੀਂ ਕਰ ਸਕਦੀ, ਪਰ ਸਤਿਗੁਰੂ ਜੀ ਰੜੇ ਮੈਦਾਨ ਦੇ ਨਾਲੋਂ ਕਈ ਗੁਣਾ ਚੰਗੀ ਹੈ। ਤੇ ਸਤਿਗੁਰੂ ਜੀ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਗਏ। ਚਮਕੌਰ ਦੀ ਗੜ੍ਹੀ ਦੇ ਵਿੱਚ ਜਿਸ ਵੇਲੇ ਜਾਂਦੇ ਨੇ, ਸਤਿਗੁਰੂ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਸਾਹਿਬਾਨ ਤੇ ਚਾਲੀ ਕੁ ਸਿੰਘਾਂ ਦਾ ਜਥਾ ਜਿਹੜਾ ਹੈ ਉਹ ਭੁੱਖੇ ਭਾਣੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਇਹਨਾਂ ਨੇ ਠਾਰ ਕੀਤੀ ਹੈ। ਹੁਣ ਜਿਸ ਵੇਲੇ ਰਾਤ ਹੋਈ, ਸਾਰੇ ਸਿੰਘ ਜਿਹੜੇ ਨੇ ਆਰਾਮ ਕਰਦੇ ਨੇ, ਕਿਸੇ ਨੇ ਘੋੜਿਆਂ ਦੀਆਂ ਕਾਠੀਆਂ ਜਿਹੜੀਆਂ ਨੇ ਉਹ ਖੋਲ੍ਹ ਕੇ ਆਪਣੇ ਸਿਰਹਾਣੇ ਰੱਖੀਆਂ। ਬਹੁਤੇ ਜ਼ਿਆਦਾ ਮੋਟੇ ਕੱਪੜੇ ਵੀ ਨਹੀਂ ਕੋਲ, ਜਿਹੜੇ ਚੋਲੇ ਪਾਏ ਹੋਏ ਨੇ ਉਹ ਵੀ ਫਟੇ ਹੋਏ ਨੇ। ਬਹੁਤ ਜ਼ਿਆਦਾ ਠੰਡ ਹੈ, ਪੋਹ ਦਾ ਮਹੀਨਾ ਹੈ ਤੇ ਕੋਈ ਉੱਪਰ ਲੈਣ ਵਾਸਤੇ ਵੀ ਕੋਈ ਜਿਹੜਾ ਬਹੁਤਾ ਵਧੀਆ ਬਿਸਤਰਾ ਨਹੀਂ, ਉੱਪਰ ਲੈਣ ਵਾਸਤੇ ਵੀ ਕੋਈ ਕੱਪੜਾ ਨਹੀਂ। ਐਦਾਂ ਹੀ ਗੁਰੂ ਦੇ ਪਿਆਰੇ ਸਿੰਘ ਜਿਹੜੇ ਨੇ ਉਹ ਭੁੱਖੇ ਭਾਣੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਰਾਮ ਕਰਦੇ ਪਏ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਜੀ ਫਿਰ ਆਪ ਨਿਕਲਦੇ ਨੇ ਬਾਹਰ। ਬਾਹਰ ਨਿਕਲ ਕੇ ਸਿੰਘਾਂ ਨੂੰ ਬੜੇ ਪ੍ਰੇਮ ਦੇ ਨਾਲ ਪ੍ਰੇਮ ਕਰਦੇ ਨੇ, ਨਿਹਾਰਦੇ ਨੇ। ਸਤਿਗੁਰੂ ਜੀ ਸਿੰਘਾਂ ਵੱਲ ਤੱਕ ਕੇ ਕਹਿੰਦੇ ਨੇ ਵੀ ਹੁਣ ਜਿਸ ਵੇਲੇ ਕੱਲ੍ਹ ਨੂੰ ਅੱਠ ਪੋਹ ਦੀ ਸਵੇਰ ਹੋਵੇਗੀ, ਦਿਨ ਚੜ੍ਹੇਗਾ, ਇਹ ਮੇਰੇ ਜਾਨ ਤੋਂ ਪਿਆਰੇ ਸਿੰਘ ਜਿਹੜੇ ਨੇ ਇਹ ਜੰਗ ਦੇ ਵਿੱਚ ਜੂਝ ਕੇ ਸ਼ਹੀਦੀਆਂ ਪਾਉਣਗੇ। ਸਤਿਗੁਰੂ ਜੀ ਸਿੰਘਾਂ ਨੂੰ ਖਿਤਾਬ ਦਿੰਦੇ ਨੇ, ਇਹ ਮੇਰਾ ਦਸ ਹਜ਼ਾਰੀ ਹੈ, ਇਹ ਮੇਰਾ ਵੀਹ ਹਜ਼ਾਰੀ ਹੈ, ਇਹ ਮੇਰਾ ਸਵਾ ਲੱਖੀ ਹੈ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਜੇ ਕਿਸੇ ਸਿੰਘ ਦੀ ਦਸਤਾਰ ਕੇਸਕੀ ਖੁੱਲ੍ਹੀ ਹੈ, ਉਹਦੇ ਕੇਸ ਆਪ ਹੱਥਾਂ ਨਾਲ ਸਵਾਰ ਕੇ ਉਹਦੀ ਕੇਸਕੀ ਸਜਾਉਂਦੇ ਨੇ। ਜੇ ਕਿਸੇ ਦੇ ਸ਼ਸਤਰ ਜਿਹੜੇ ਬਿਖਰੇ ਹੋਏ ਨੇ, ਉਹ ਤਰਤੀਬਵਾਰ ਕਰਦੇ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਪਣੇ ਸਿੰਘਾਂ ਨੂੰ ਪ੍ਰੇਮ ਕਰਦੇ ਨੇ। ਕਵੀ ਨੇ ਲਿਖਿਆ ਹੈ, ਚੁੰਮਾ ਕਭੀ ਹਲਕ ਕਦੀ ਦਹਿਨ ਚੂਮਣੇ ਬੈਠੇ, ਜਬ ਪਾਏ ਕੀ ਔਰ ਆਏ ਤੋ ਚਰਨ ਚੂਮਣੇ ਬੈਠੇ। ਕਹਿੰਦੇ ਸਤਿਗੁਰੂ ਜੀ ਕਦੇ ਆਪਣੇ ਸਿੰਘਾਂ ਦੇ ਹੱਥ ਚੁੰਮਦੇ ਨੇ, ਮੱਥਾ ਚੁੰਮਦੇ ਨੇ, ਤੇ ਜਦੋਂ ਪੈਰਾਂ ਵਾਲੇ ਪਾਸੇ ਆਏ ਤੇ ਸਤਿਗੁਰੂ ਜੀ ਸਿੰਘਾਂ ਦੇ ਚਰਨ ਚੁੰਮਦੇ ਪਏ ਨੇ। ਐਦਾਂ ਦਾ ਦੁਨੀਆ ਤੇ ਕੋਈ ਵੀ ਰਹਿਬਰ ਨਹੀਂ ਹੋਇਆ ਜਿਹੜਾ ਆਪਣੇ ਚੇਲਿਆਂ ਨੂੰ, ਆਪਣੇ ਸਿੱਖਾਂ ਨੂੰ ਇੰਨਾ ਪ੍ਰੇਮ ਕਰਦਾ ਹੋਵੇ। ਹੁਣ ਅੱਠ ਪੋਹ ਦੀ ਜਿਸ ਵੇਲੇ ਸਵੇਰ ਹੋਈ, ਦਿਨ ਚੜ੍ਹਿਆ ਹੈ, ਇਧਰੋਂ ਭੀਮ ਚੰਦ ਹੋਣੇ ਤੇ ਹੋਰ ਵਜ਼ੀਰ ਖਾਂ ਹੋਣੇ ਬਹੁਤ ਸਾਰੀਆਂ ਭਾਰੀ ਫੌਜਾਂ ਦੇ ਨਾਲ ਇਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ। ਜਦੋਂ ਇਹਨਾਂ ਨੇ ਹਮਲਾ ਕੀਤਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅੰਦਰੋਂ ਤੀਰ ਚਲਾਉਂਦੇ ਨੇ, ਸਿੰਘ ਅੰਦਰੋਂ ਗੋਲੀ ਚਲਾਉਂਦੇ ਨੇ ਚਮਕੌਰ ਦੀ ਗੜ੍ਹੀ ਤੋਂ। ਪਹਿਲਾਂ ਤੇ ਬਹੁਤ ਜ਼ਿਆਦਾ ਮੁਗਲ ਦਲ ਦੀ ਜਿਹੜੀ ਫੌਜ ਸੀ ਉਹ ਮਾਰ ਮੁਕਾਈ। ਹੁਣ ਚਮਕੌਰ ਦੀ ਗੜ੍ਹੀ ਨੂੰ ਪੌੜੀ ਲਾਈ ਹੈ ਨਾਹਰ ਖਾਂ ਨੇ। ਜਿਸ ਵੇਲੇ ਨਾਹਰ ਖਾਂ ਪੌੜੀ ਲਾ ਕੇ ਚੜ੍ਹਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੀਰ ਛੱਡਦੇ ਨੇ, ਨਾਹਰ ਖਾਂ ਜਿਹੜਾ ਹੈ ਪੌੜੀ ਤੋਂ ਡਿੱਗ ਕੇ ਮਰ ਜਾਂਦਾ। ਫਿਰ ਦੂਸਰਾ ਵਜ਼ੀਰ ਆਉਂਦਾ ਹੈ, ਦੂਸਰਾ ਸੂਰਮਾ ਮੁਗਲਾਂ ਦਾ ਆਉਂਦਾ, ਦੂਸਰਾ ਜਰਨੈਲ, ਉਹਨੂੰ ਵੀ ਸਤਿਗੁਰੂ ਜੀ ਨੇ ਤੀਰ ਦੇ ਨਾਲ ਮਾਰਿਆ। ਤੀਸਰਾ ਆਉਂਦਾ ਹੈ, ਸਤਿਗੁਰੂ ਜੀ ਲਲਕਾਰਦੇ ਨੇ, ਉਸੇ ਵੇਲੇ ਉਹ ਡਰਦਾ ਭੱਜ ਜਾਂਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਨੇ ਸਿੰਘਾਂ ਦੇ ਸਮੇਤ। ਹੁਣ ਪੰਜ ਪੰਜ ਸਿੰਘਾਂ ਦਾ ਜਥਾ ਜਿਹੜਾ ਹੈ ਉਹ ਬਾਹਰ ਜਾਂਦਾ ਹੈ ਮੈਦਾਨ ਦੇ ਵਿੱਚ ਤਿਆਰ ਹੋ ਕੇ, ਤੇ ਵੈਰੀਆਂ ਦੇ ਨਾਲ ਜੂਝਦਾ ਹੋਇਆ ਸ਼ਹੀਦੀਆਂ ਪ੍ਰਾਪਤ ਕਰਦਾ। ਇਧਰੋਂ ਵਜ਼ੀਰ ਖਾਂ ਹੁਣਾਂ ਨੇ ਚਮਕੌਰ ਦੇ ਲੋਕਾਂ ਨੂੰ ਪੁੱਛਿਆ ਵੀ ਅੰਦਰ ਕਿੰਨੇ ਕੁ ਸਿੰਘ ਨੇ ਗੜ੍ਹੀ ਦੇ ਵਿੱਚ? ਉਹਨਾਂ ਨੇ ਆਖਿਆ ਬਹੁਤੇ ਸਿੰਘ ਨਹੀਂ, ਚਾਲੀ ਪੰਜਾਹ ਸਿੰਘ ਨੇ, ਤੇ ਤੁਸੀਂ ਜਿੰਨੀ ਤੁਹਾਡੀ ਫੌਜ ਹੈ, ਇਤਿਹਾਸਕਾਰਾਂ ਨੇ ਲਿਖਿਆ ਵੀ ਦਸ ਲੱਖ ਜਿਹੜੀ ਫੌਜ ਸੀ ਚੜ੍ਹ ਕੇ ਆਈ ਸੀ। ਜੇ ਤੁਸੀਂ ਆਪਣੇ ਹੱਥਾਂ ਦੇ ਨਾਲ ਇੱਕ ਇੱਕ ਮੁੱਠ ਕਿਤੇ ਮਿੱਟੀ ਦੀ ਪਾ ਦਵੋ ਤੇ ਤਾਂ ਵੀ ਇਹ ਅੰਦਰ ਹੀ ਦੱਬ ਕੇ ਮਰ ਜਾਣਗੇ। ਸਿੰਘ ਕੋਈ ਬਹੁਤੇ ਜ਼ਿਆਦਾ ਨਹੀਂ, ਤੁਸੀਂ ਇੱਕੋ ਵਾਰੀ ਹਮਲਾ ਕਰੋ। ਹੁਣ ਇੱਕੋ ਵਾਰੀ ਚਮਕੌਰ ਦੀ ਗੜ੍ਹੀ ਤੇ ਹਮਲਾ ਕੀਤਾ। ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ ਇਹ ਵੀ ਮੈਦਾਨ ਦੇ ਵਿੱਚ ਉਤਰੇ ਨੇ ਜੰਗ ਲੜਨ ਵਾਸਤੇ।
ਲੜਦਿਆਂ ਲੜਦਿਆਂ ਜਿਸ ਵੇਲੇ ਸ਼ਹੀਦੀ ਪ੍ਰਾਪਤ ਕਰਨ ਲੱਗੇ, ਇਹਨਾਂ ਵੱਲ ਵੇਖ ਕੇ ਭਾਈ ਸਾਹਿਬ ਸਿੰਘ ਜੀ ਆਉਂਦੇ ਨੇ ਪੰਜਾਂ ਪਿਆਰਿਆਂ ਦੇ ਵਿੱਚੋਂ, ਉਹ ਵੀ ਮੈਦਾਨ ਦੇ ਵਿੱਚ ਵੈਰੀਆਂ ਦੇ ਗਾਟੇ ਲਾਹੁੰਦੇ ਨੇ। ਭਾਈ ਹਿੰਮਤ ਸਿੰਘ ਜੀ ਆਏ। ਭਾਈ ਹਿੰਮਤ ਸਿੰਘ ਤੇ ਭਾਈ ਸਾਹਿਬ ਸਿੰਘ ਦੋਵਾਂ ਸਿੰਘਾਂ ਨੇ, ਪੰਜਾਂ ਪਿਆਰਿਆਂ ਦੇ ਵਿੱਚੋਂ ਦੋਵਾਂ ਪਿਆਰਿਆਂ ਨੇ ਆਪਣੀ ਪਿੱਠ ਜੋੜ ਕੇ ਮੈਦਾਨ ਦੇ ਵਿੱਚ ਜੂਝਦੇ ਪਏ ਨੇ, ਲੜਦੇ ਪਏ ਨੇ। ਇੰਨੇ ਚਿਰ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗਲ ਦੇ ਵਿੱਚ ਪੱਲਾ ਪਾ ਕੇ ਆਏ। ਆ ਕੇ ਆਖਿਆ, ਸਤਿਗੁਰੂ ਜੀ, ਮੈਨੂੰ ਵੀ ਆਗਿਆ ਬਖਸ਼ਿਸ਼ ਕਰੋ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬੜੇ ਪ੍ਰਸੰਨ ਹੋਏ। ਸਤਿਗੁਰੂ ਜੀ ਨੇ ਆਖਿਆ, ਬੜੀ ਖੁਸ਼ੀ ਵਾਲੀ ਗੱਲ ਹੈ ਅਜੀਤ ਸਿੰਘਾ, ਤੂੰ ਬਿਨਾਂ ਮੇਰੇ ਕਹਿਣ ਤੋਂ ਆਪ ਤਿਆਰ ਹੋ ਕੇ ਆਇਆ। ਸਤਿਗੁਰੂ ਜੀ ਨੇ ਘੁੱਟ ਕੇ ਸੀਨੇ ਦੇ ਨਾਲ ਲਾਇਆ। ਸਤਿਗੁਰੂ ਜੀ ਨੇ ਸ਼ਸਤਰ ਬਖਸ਼ਿਸ਼ ਕੀਤੇ, ਬੜਾ ਪ੍ਰੇਮ ਕੀਤਾ। ਬਾਬਾ ਅਜੀਤ ਸਿੰਘ ਜੀ ਜਾਂਦੀ ਵਾਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਫਤਿਹ ਬੁਲਾ ਕੇ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਮੈਦਾਨ ਦੇ ਵਿੱਚ ਉਤਰੇ ਨੇ। ਜਿਸ ਵੇਲੇ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਆਏ, ਇਸ ਤਰ੍ਹਾਂ ਇਹਨਾਂ ਨੇ ਆ ਕੇ ਵੈਰੀਆਂ ਦੇ ਗਾਟੇ ਲਾਹੇ। ਹੁਣ ਇਹ ਜਿਹੜੇ ਮੁਗਲ ਫੌਜ ਫੌਜੀ ਸੀ, ਇਹ ਸੋਚਦੇ ਸੀ ਵੀ ਗੁਰੂ ਗੋਬਿੰਦ ਸਿੰਘ ਜਿਹੜਾ ਹੈ ਆਪ ਮੈਦਾਨ ਦੇ ਵਿੱਚ ਆ ਗਿਆ। ਬਾਬਾ ਅਜੀਤ ਸਿੰਘ ਜੀ ਦਾ ਚਿਹਰਾ ਮੋਹਰਾ ਜਿਹੜਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਹੁਤ ਜ਼ਿਆਦਾ ਮੇਲ ਖਾਂਦਾ ਸੀ। ਹੁਣ ਇਹ ਸਾਰੇ ਟੁੱਟ ਕੇ ਪੈ ਗਏ ਨੇ, ਕਹਿੰਦੇ ਜੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰ ਦਿੱਤਾ ਤੇ ਸਾਡੀ ਜਿਹੜੀ ਜਿੱਤ ਹੋ ਜਾਵੇਗੀ। ਬਾਬਾ ਅਜੀਤ ਸਿੰਘ ਤੇ ਸਾਰੇ ਪਾਸਿਓਂ ਘੇਰਾ ਪਿਆ ਹੋਇਆ ਹੈ, ਬਹੁਤ ਜ਼ਿਆਦਾ ਫੱਟ ਲੱਗੇ। ਇਤਿਹਾਸਕਾਰਾਂ ਨੇ ਲਿਖਿਆ ਵੀ ਪੰਜ ਸੌ ਤੋਂ ਵੱਧ ਜਿਹੜਾ ਫੱਟ ਹੈ ਉਹ ਬਾਬਾ ਅਜੀਤ ਸਿੰਘ ਜੀ ਤੇ ਲੱਗਾ। ਅੱਜ ਤੱਕ ਕਿਸੇ ਵੀ ਸੂਰਮੇ ਤੇ ਇੰਨੇ ਫੱਟ ਜਿਹੜੇ ਨੇ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਲੱਗੇ ਹੋਣੇ। ਸ਼ਸਤਰ ਜਿਹੜੇ ਨੇ ਉਹ ਟੁੱਟ ਗਏ। ਅੰਤ ਨੂੰ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੁੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕੱਚੀ ਗੜ੍ਹੀ ਦੇ ਉੱਪਰ ਖੜ੍ਹ ਕੇ ਵੇਖਦੇ ਨੇ। ਜਿਸ ਵੇਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੁੰਦੇ ਨੇ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ। ਬੜੇ ਜੋਸ਼ ਦੇ ਨਾਲ ਸਤਿਗੁਰੂ ਜੀ ਨੇ ਜੈਕਾਰਾ ਛੱਡਿਆ।
ਬੋਲੇ ਸੋ ਨਿਹਾਲ।
ਇੰਨੇ ਚਿਰ ਨੂੰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਗਲ ਦੇ ਵਿੱਚ ਪੱਲਾ ਪਾ ਕੇ ਆਏ। ਆਖਿਆ, ਸਤਿਗੁਰੂ ਜੀ, ਅੱਜ ਤੁਸੀਂ ਸਾਡੇ ਨਾਲ ਕਾਣੀ ਵੰਡ ਕੀਤੀ। ਜੇ ਤੁਸੀਂ ਸਾਨੂੰ ਬਸਤਰ ਦਵਾਉਂਦੇ ਸੀ ਤੇ ਉਹ ਵੀ ਇੱਕੋ ਜਿਹੇ, ਜੇ ਤੁਸੀਂ ਜਿਹੜੀ ਵੀ ਚੀਜ਼ ਤੁਹਾਨੂੰ ਸ਼ਸਤਰ ਦੇਣੇ ਸਾਨੂੰ ਲਿਆ ਕੇ ਉਹ ਵੀ ਇੱਕੋ ਜਿਹੇ। ਤੇ ਜਦੋਂ ਸ਼ਹੀਦ ਹੋਣ ਦੀ ਵਾਰੀ ਆਈ ਤੇ ਵੱਡੇ ਭਾਈ ਬਾਬਾ ਅਜੀਤ ਸਿੰਘ ਜੀ ਨੂੰ ਤੁਸੀਂ ਇਕੱਲਿਆਂ ਜੰਗ ਦੇ ਮੈਦਾਨ ਦੇ ਵਿੱਚ ਤੋਰ ਦਿੱਤਾ। ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਵੀ ਅਸ਼ੀਰਵਾਦ ਬਖਸ਼ਿਸ਼ ਕਰੋ, ਮੈਨੂੰ ਵੀ ਥਾਪੜਾ ਦਵੋ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਨਾ ਚਾਹੁੰਦਾ। ਬਾਬਾ ਅਜੀਤ ਸਿੰਘ ਜੀ ਦੀ ਉਮਰ ਜਿਹੜੀ ਸਤਾਰਾਂ ਕੁ ਸਾਲ ਦੀ ਸੀ, ਬਾਬਾ ਜੁਝਾਰ ਸਿੰਘ ਜੀ ਪੌਣੇ ਕੁ ਪੰਦਰਾਂ ਸਾਲ ਦੀ ਉਮਰ ਹੈ। ਸਤਿਗੁਰੂ ਜੀ ਨੇ ਆਖਿਆ, ਜੁਝਾਰ ਸਿੰਘਾ, ਤੈਨੂੰ ਤੇ ਚੰਗੀ ਤਰ੍ਹਾਂ ਲੜਨਾ ਵੀ ਨਹੀਂ ਆਉਂਦਾ। ਆਖਿਆ, ਸਤਿਗੁਰੂ ਜੀ, ਲੜਨਾ ਨਹੀਂ ਆਉਂਦਾ ਤੇ ਮਰਨਾ ਤੇ ਆਉਂਦਾ ਨਾ, ਕਿਰਪਾ ਕਰੋ। ਸਤਿਗੁਰੂ ਜੀ ਨੇ ਘੁੱਟ ਕੇ ਸੀਨੇ ਦੇ ਨਾਲ ਲਾ ਕੇ ਪ੍ਰੇਮ ਕੀਤਾ। ਆਖਰੀ ਫਤਿਹ ਬੁਲਾਈ ਸਤਿਗੁਰੂ ਜੀ ਨੂੰ ਮੱਥਾ ਟੇਕ ਕੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਵੀ ਮੈਦਾਨ ਦੇ ਵਿੱਚ ਉਤਰਿਆ ਹੈ। ਬਾਬਾ ਜੁਝਾਰ ਸਿੰਘ ਜੀ ਇੰਨਾ ਫੁਰਤੀਲਾ ਇਹਨਾਂ ਦਾ ਸਰੀਰ, ਇਹਨਾਂ ਨੇ ਵੀ ਆਪਣੇ ਵੱਡੇ ਭਾਈ ਬਾਬਾ ਅਜੀਤ ਸਿੰਘ ਜੀ ਵਾਂਗੂ ਵੈਰੀਆਂ ਦੇ ਗਾਟੇ ਲਾਏ, ਜੰਗ ਦੇ ਮੈਦਾਨ ਦੇ ਵਿੱਚ ਥਰਤੱਲੀ ਮਚਾ ਦਿੱਤੀ। ਹੁਣ ਜਿਹੜੇ ਵੈਰੀ ਨੇ ਭੱਜਦੇ ਪਏ ਨੇ। ਫਿਰ ਆਖਰਕਾਰ ਘੇਰਾ ਪਾ ਕੇ ਬਾਬਾ ਜੁਝਾਰ ਸਿੰਘ ਨੂੰ ਸ਼ਹੀਦ ਕੀਤਾ। ਤੇ ਜਿਸ ਵੇਲੇ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ ਤੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਜੈਕਾਰਾ ਛੱਡਦੇ ਨੇ।
ਬੋਲੇ ਸੋ ਨਿਹਾਲ।
ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਕਹਿੰਦਾ ਇੱਕੋ ਹੀ ਤੀਰਥ ਹੈ ਹਿੰਦ ਤੇ ਯਾਤਰਾ ਦੇ ਲਈਏ, ਕਟਾਏ ਬਾਪ ਨੇ ਪੁੱਤਰ ਜਹਾਂ ਖੁਦਾ ਕੇ ਲਈਏ। ਕਹਿੰਦੇ ਇੱਕ ਪਿਤਾ ਨੇ ਆਪਣੇ ਪੁੱਤਰ ਜਿਹੜੇ ਨੇ ਉਹ ਖੁਦਾ ਪਰਮੇਸ਼ਰ ਵਾਹਿਗੁਰੂ ਜੀ ਤੋਂ ਕੁਰਬਾਨ ਕਰ ਦਿੱਤੇ। ਜੇ ਤੁਸੀਂ ਯਾਤਰਾ ਕਰਨੀ ਹੈ ਤੇ ਹਿੰਦ ਦੇ ਵਿੱਚ ਇੱਦਾਂ ਦਾ ਇੱਕੋ ਹੀ ਅਸਥਾਨ ਹੈ, ਚਮਕੌਰ ਦੀ ਗੜ੍ਹੀ, ਉੱਥੇ ਜਾ ਕੇ ਤੁਸੀਂ ਯਾਤਰਾ ਕਰੋ। ਫਿਰ ਬਹੁਤ ਸਾਰੇ ਸਿੰਘ ਜਿਹੜੇ ਨੇ ਇੱਥੇ ਸ਼ਹੀਦ ਹੁੰਦੇ ਨੇ। ਫਿਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜਿਹੜੇ ਨੇ ਇਹ ਸਤਿਗੁਰੂ ਜੀ ਦੇ ਨਾਲ ਰਹਿੰਦੇ ਨੇ। ਹੁਣ ਕੁਝ ਸਿੰਘ ਜਿਹੜੇ ਨੇ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਤੁਸੀਂ ਇਹ ਚਮਕੌਰ ਦੀ ਗੜ੍ਹੀ ਜਿਹੜੀ ਹੈ ਛੱਡ ਕੇ ਚਲੇ ਜਾਵੋ। ਸੋ ਭਾਈ ਅਸੀਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕਰਾਂਗੇ ਵੀ ਕਿਵੇਂ ਨੌ ਪੋਹ ਨੂੰ ਕੀ ਜਿਹੜਾ ਸਾਰਾ ਇਤਿਹਾਸ ਵਾਪਰਿਆ। ਸੋ ਭਾਈ ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।